ਨਾਨਕ ਗੁਰੂ ਗੋਬਿੰਦ ਸਿੰਘ ਜੀ, ਜਗਮਗ ਜੋਤ ਵਿਰਾਜ ਰਹੀ। ਖੰਡਾ ਜਾ ਕੇ ਹੱਥ ਮੈਂ, ਸੋ ਹਮਾਰੀ ਰੱਖਿਆ ਕਰੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵ ਦੇ। ਅੱਗੇ ਜੈਕਾਰੇ ਜਾਵੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਅਣਖੀ ਪੁੱਤ ਤੁਸੀਂ ਦਸ਼ਮੇਸ਼ ਦੇ ਸੂਰਮੇ, ਦੁਨੀਆ ਜਾਣਦੀ ਆ ਤੁਹਾਡੇ ਜੇਰੇ ਨੂੰ। ਧੂ ਕੇ ਤਲਵਾਰਾਂ ਮਿਆਨ ਚੋਂ ਤੁਸੀਂ ਤੋੜਿਆ ਵੈਰੀ ਦੇ ਘੇਰੇ ਨੂੰ। ਜੰਗਲਾਂ 'ਚ ਰਾਤਾਂ ਕੱਟਣ ਵਾਲੀ ਕੌਮ ਆ ਇਹ, ਪਰਵਾਹ ਨਹੀਂ ਕਰਦੀ ਮੌਤ ਦੀ।
ਹੁਣ ਵੱਜ ਗਏ ਨੇ ਰਾਤ ਦੇ 12, ਲਾਵਾਂਗੇ ਜੈਕਾਰਾ।
ਖੁਸ਼ੀਆਂ ਤੇ ਜੈਕਾਰੇ ਜਾਵੇ, ਜਾਵੇ, ਜਾਵੇ।
ਉਸ ਮਰਦ ਨੇ ਲਲਕਾਰ ਕੇ ਕਿਹਾ, ਖਾਲਸਾ ਜੀ, ਜੇਕਰ ਪੰਥ ਮੇਰਾ ਡਟ ਕੇ ਸਾਥ ਦੇਵੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੀ ਧਰਤੀ ਤੇ ਪੰਥ ਦੇ ਝੰਡੇ ਝੁੱਲਣਗੇ।
ਖਾਲਸਾ ਤਾਂ ਅਕਾਲ ਪੁਰਖ ਦੀ ਫੌਜ ਹੈ, ਸਿੱਧੀ ਅਕਾਲ ਪੁਰਖ ਦੇ ਨਾਲ ਡਾਇਰੈਕਟ ਗੱਲਬਾਤ ਰੱਖਦੀ ਹੈ। ਜਿਹਦਾ ਪਿਓ ਹੀ ਅਕਾਲ ਪੁਰਖ ਹੋਵੇ, ਉਹ ਤਾਂ ਬੜਾ ਲੱਗਦਾ ਦੁਨੀਆ ਤੇ ਜੰਮ ਸਕਦਾ। ਗਏ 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 ਗੁਰੂ ਗੋਬਿੰਦ ਸਿੰਘ ਨੇ ਗੱਲਾਂ ਨੂੰ ਭਾਵੇ।
ਉਹ ਖਾਲਸੇ ਪੰਥ ਨੇ ਅੱਜ ਤੱਕ ਬੜੀਆਂ ਮਾਰਾਂ ਮਾਰੀਆਂ ਏ। ਐਵੇਂ ਸ਼ਾਇਦ ਰਾਨੀ ਅਬਦਾਲੀ ਵਰਗੇ ਸਾਰੇ ਠੋਕੇ, ਅੱਜ ਵੀ ਠੋਕਾਂਗੇ। ਹਾਂ।
ਹੇ ਅਕਾਲ ਪੁਰਖ ਜੀ, ਤੁਹਾਡਾ ਪੰਥ ਚੱਲੇਗਾ ਦੁਨੀਆ 'ਚ, ਅਵਸ਼ ਚੱਲੇਗਾ, ਪਰ ਤਦੋਂ ਆਪ ਜੀ ਦੀ ਕਿਰਪਾ ਦ੍ਰਿਸ਼ਟੀ ਹਰ ਵੇਲੇ ਤੁਹਾਡੇ ਪੰਥ ਦੇ ਸਿਰ ਤੇ ਹੋਵੇਗੀ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਖਾਲਸਾ ਜੀ, ਕੌਮਾਂ ਦੇ ਇਤਿਹਾਸ ਕੁਰਬਾਨੀਆਂ ਦੇਣ ਨਾਲ ਹੀ ਬਣਦੇ ਹਨ। ਸ਼ਹੀਦਾਂ ਦਾ ਖੂਨ ਡੁੱਲਣ ਨਾਲ ਕੌਮ ਦੀ ਤਕਦੀਰ ਬਦਲ ਜਾਂਦੀ ਹੈ ਤੇ ਹੁਣ ਸਾਨੂੰ ਵੱਡੀ ਜੰਗ ਲਈ ਤਿਆਰ ਰਹਿਣ ਦੀ ਲੋੜ ਹੈ। ਫਤਿਹ ਉਹਦੇ ਵਿੱਚ ਵੀ ਖਾਲਸੇ ਦੀ ਹੋਵੇਗੀ। ਬੋਲੇ ਸੋ ਨਿਹਾਲ।
ਦੁਨੀਆ ਸਾਹਮਣੇ ਅੱਜ ਪ੍ਰਮਾਤਮਾ ਨੇ ਚਮਤਕਾਰ ਅਨੋਖਾ ਵਿਖਾ ਦਿੱਤਾ। ਮੁੱਲ ਖਾਲਸੇ ਦੀਆਂ ਕੁਰਬਾਨੀਆਂ ਦਾ ਜਦੋਂ ਖਾਲਸੇ ਦੀ ਝੋਲੀ ਪਾ ਦਿੱਤਾ, ਜਿਨ੍ਹਾਂ ਸਿਰਾਂ ਦੇ ਪੈਂਦੇ ਸੀ ਮੁੱਲ ਪਹਿਲਾਂ, ਉਹਨਾਂ ਸਿਰਾਂ ਤੇ ਤਾਜ ਟਿਕਾ ਦਿੱਤਾ। ਹੋ ਗਈ ਕਾਇਮ ਹਕੂਮਤ ਖਾਲਸੇ ਦੀ, ਰਾਜਧਾਨੀ ਤੇ ਝੰਡਾ ਲਹਿਰਾ ਦਿੱਤਾ।
ਵੀ ਇਹ ਫੌਜਾਂ ਨੇ ਜੰਗ ਦੇ ਐਲਾਨ ਵਾਲੀਆਂ ਨੇ। ਕਿਹਦਾ ਕੰਮ ਹੈ ਦਿੱਲੀ ਤੇ ਝੰਡਾ ਚੜਾਉਂਦਾ ਹੈ?
ਸਤਿਗੁਰੂ ਜੀ, ਉਹ ਸਮਿਆਂ ਦੇ ਵੀ ਅਸੀਂ ਦਰਸ਼ਨ ਕਰਨੇ ਨੇ ਜਦੋਂ ਤੁਹਾਡਾ ਖਾਲਸਾ ਇਤਨਾ ਵੱਡਾ ਰਾਜ ਲੈ ਕੇ, ਇਤਨਾ ਵੱਡਾ ਸਾਜ ਲੈ ਕੇ ਸਾਰੇ ਵਰਲਡ ਤੇ ਜੰਗ ਯੁੱਧ ਕਰੇਗਾ। ਕਾਬਲ, ਕੰਧਾਰ, ਅਫਗਾਨਿਸਤਾਨ ਤੋਂ ਲੈ ਕੇ ਅੱਜ ਅਮਰੀਕਾ ਦੀਆਂ ਨਾਟੋ ਵਰਗੀਆਂ ਫੌਜਾਂ ਵੀ ਜਿਨ੍ਹਾਂ ਨੂੰ ਰੋਕ ਨਹੀਂ ਸਕਦੀਆਂ, ਇੱਕ ਦਿਨ ਸਮਾਂ ਆਵੇਗਾ ਖਾਲਸਾ ਉਹਨਾਂ ਮੁਲਕਾਂ ਤੇ ਫੇਰ ਰਾਜ ਕਾਇਮ ਕਰੇਗਾ। ਜੈਕਾਰੇ ਜਾਵੇ ਗੁਰੂ ਗੋਬਿੰਦ ਸਿੰਘ ਸਾਹਿਬ ਮਾਂਦਾ ਸਾਹਿਬ ਦੇਵਾਂ ਸ਼ਹੀਦਾਂ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੁਰਸਿੱਖ ਸੂਰਮਿਆਂ ਦੀ ਪਦਵੀ ਅਧਿਕ ਹੈ। ਖਾਲਸਾ ਧਾਰਮਿਕ ਸਥਾਨਾਂ ਦੀ ਰੱਖਿਆ ਕਰਦਾ ਹੈ। ਖਾਲਸੇ ਦਾ ਦਾਇਰਾ ਵੱਡਾ ਹੈ। ਖਾਲਸੇ ਦਾ ਰਾਜ ਤਾਂ ਚੜ੍ਹਦੇ ਤੋਂ ਛਿਪਦੇ ਤੱਕ ਹੈ, ਵੀ ਨਿੱਕੇ ਨਿੱਕੇ ਟੁਕੜਿਆਂ ਵਿੱਚ ਨਹੀਂ ਹੈ।
ਤਲਵਾਰਾਂ ਦੇ ਜ਼ੋਰ ਨਾਲ ਰਾਜ ਲਿਆ ਅਤੇ ਤਲਵਾਰਾਂ ਦੇ ਜ਼ੋਰ ਨਾਲ ਰਾਜ ਕਰਨਾ ਪੈਣਾ ਸੀ, ਕਿਉਂਕਿ ਵੈਰੀ ਮੌਕੇ ਦੀ ਤਾੜ ਵਿੱਚ ਸਨ। ਜਿਨ੍ਹਾਂ ਸੂਰਮਿਆਂ ਨੇ ਥੰਮ ਬਣ ਕੇ ਸਿੱਖ ਰਾਜ ਨੂੰ ਕਾਇਮ ਰੱਖਿਆ, ਸਿੱਖ ਰਾਜ ਦੀ ਚੜ੍ਹਦੀ ਕਲਾ ਲਈ ਸਿੰਘਾਂ ਨੇ ਦਿਨ ਰਾਤ ਦਾ ਫਰਕ ਭੁਲਾ ਦਿੱਤਾ।
ਇੰਦਰਾ ਰਾਣੀ ਸਕੂਟਰ ਤੇ ਚੜੀ ਹੋਈ ਐ, ਕੁੱਤਿਆਂ ਨੇ ਛਾੜੀ ਉਹਦੀ ਫੜੀ ਹੋਈ ਐ। ਜੀ ਤਾਂ ਕਰਦਾ ਛਡਾਉਣ ਨੂੰ, ਪਰ ਪੰਥ ਖਾਲਸੇ ਨਾਲ ਲੜੀ ਹੋਈ ਐ।
ਜਦੋਂ ਮਰਜ਼ੀ ਮੁਕਾਬਲਾ ਕਰ ਲਓ ਆਣ ਕੇ, ਲਾਓ ਜਿੰਨੇ ਮਰਜ਼ੀ ਪੁਲਿਸ, ਲੈ ਚਾਰ ਪ੍ਰਚਾਰ ਰਹਿੰਦਾ, ਲਾਓ ਤੋਪਾਂ, ਟੈਂਕ, ਕਮਾਂਡੋ, ਪੁਲਿਸ, ਜੋ ਚੜਾ ਕੇ ਲੈਣਾ ਚੜਾ ਕੇ ਲਾਓ, ਉੱਥੇ ਵੇਖ ਲਓ ਵੀ ਕੀ ਹਾਲ ਹੋਊਗਾ।
ਵੀ ਸਿੱਖ ਕਿਰਪਾਨਾਂ ਕਿਉਂ ਗਾਤਰੇ ਪਾਈ ਫਿਰਦੇ? ਇਹਨਾਂ ਨੂੰ ਪਤਾ ਹੋਣਾ ਚਾਹੀਦਾ ਸਾਡੇ ਤੇ ਪਿਓ ਦਾ ਹੁਕਮ ਹੈ, ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਵੋ। ਸਾਡੇ ਪਿਤਾ ਨੇ ਤਾਂ ਪੀਰ ਕਿਹਾ ਸ਼ਸਤਰਾਂ ਨੂੰ।
ਖਾਲਸਾ ਜੀ, ਤੁਸੀਂ ਕਲਗੀਧਰ ਚਿੱਟਿਆਂ ਬਾਜਾਂ ਵਾਲੇ ਪਿਤਾ ਦੇ ਨਵਾਜੇ ਹੋਏ ਸਿੰਘ ਹੋ। ਉਹਨਾਂ ਦੇ ਵਾਕ 1.25 ਲੱਖ ਤੇ ਏਕ ਲੜਾਊ ਨੂੰ ਪ੍ਰਤੱਖ ਕਰਨ ਦਾ ਅਵਸਰ ਤੁਹਾਨੂੰ ਮਿਲਿਆ ਹੈ। ਸ਼ਹੀਦੀਆਂ ਪਾਓਗੇ ਤਾਂ ਆਪਣਾ ਜੀਵਨ ਅਮਰ ਕਰੋਗੇ।
ਜਿਹੜੇ ਬੱਬਰ ਸ਼ੇਰ ਸੀ ਨਾ ਕਲਗੀਧਰ ਦੇ, ਬਲਵਾਨ ਸੂਰਮੇ, ਅੱਖ ਨਹੀਂ ਮਿਲਦੀ ਸੀ ਉਹਨਾਂ ਨਾਲ ਕਿਸੇ ਦੀ। ਅੱਖਾਂ ਦੇ ਵਿੱਚੋਂ ਅੱਗ ਦੇ ਅੰਗਿਆਰ ਝੜਦੇ ਸੀ ਉਹਨਾਂ 40 ਮੁਕਤਿਆਂ ਦੇ।
ਅੱਠੇ ਵਕਤ ਤਿਆਰ ਏ ਖਾਲਸਾ ਫੌਜ ਗੁਰੂ ਦੀ। ਗੁਰੂ ਲਈ ਮਰਾਂਗੇ, ਗੁਰੂ ਲਈ ਲੜਾਂਗੇ, ਮਰ ਜਾਈਏ ਸੀਸ ਕਟਾਉਣਾ ਪੈ ਜਾਏ, ਸ਼ਹੀਦੀਆਂ ਦੇ ਦਿਆਂਗੇ, ਸ਼ਹੀਦੀਆਂ।
ਸੰਤ ਗਰਜ ਕੇ ਬੋਲੇ, ਆਂਦੇ ਇੱਥੇ ਮੀਡੀਆ ਵੀ ਬੈਠਾ, ਇੱਥੇ ਸਰਕਾਰ ਦੇ ਸੂਹੀਏ ਵੀ ਬੈਠੇ ਨੇ, ਜਾ ਕੇ ਦੱਸ ਦਿਓ ਹਕੂਮਤਾਂ ਨੂੰ, ਜਿਹੜੀ ਕੌਮ ਦਾ ਬੱਚਾ ਬੱਚਾ ਹੱਕਾਂ ਦੀ ਖਾਤਰ ਹਥਿਆਰ ਨੂੰ ਹੱਥ ਪਾਉਣ ਲੱਗ ਪਏ, ਤੁਸੀਂ ਉਹਨੂੰ ਬਹੁਤਾ ਚਿਰ ਗੁਲਾਮ ਨਹੀਂ ਰੱਖ ਸਕਦੇ।
ਸਿੱਖ ਨੂੰ ਗੁਰੂ ਕਹਿ ਰਿਹਾ ਹੈ ਕਿ ਸ਼ਾਸਤਰਾਂ ਤੋਂ ਬਿਨਾਂ ਤੂੰ ਭੇਡ ਵਰਗਾ, ਭੇਡ ਵਰਗਾ, ਮੇਰਾ ਸਿੱਖ ਨਹੀਂ ਤੂੰ। ਜੇ ਮੇਰੇ ਦਰਸ਼ਨ ਕਰਨੇ ਤੇ ਸ਼ਾਸਤਰ ਪਹਿਨ ਕੇ ਰੱਖਿਆ ਕਰ। ਮਹਾਰਾਜ ਕਹਿੰਦੇ ਛਤਰੀ ਕੋ ਪੂਤ ਹੋ, ਬ੍ਰਾਹਮਣ ਕੋ ਨਾ। ਮੈਂ ਬ੍ਰਾਹਮਣ ਦਾ ਮੁੰਡਾ ਨਹੀਂ ਗਾ, ਮੈਂ ਛਤਰੀ ਹਾਂ, ਬਹਾਦਰ ਹਾਂ, ਜੰਗੀ ਹਾਂ।
ਤੇ ਗਿਣਤੀ ਕੋਈ ਨਹੀਂ ਆ, ਨਾ ਘੋੜਿਆਂ ਦੀ, ਨਾ ਸਿੰਘਾਂ ਦੀ, ਤੇ ਨਾ ਕਰਨੀ ਆ। ਇਹ ਕਲਗੀਧਰ ਸਾਹਿਬ ਦਾ ਪੰਥ ਆ।
ਸਤਿ ਸ੍ਰੀ ਅਕਾਲ। ਕਲਗੀਧਰ ਸਾਹਿਬ ਦਾ ਪੰਥ ਆ, ਕਲਗੀਧਰ ਸਾਹਿਬ ਦੇ ਘੋੜੇ ਆ, ਕਿਸੇ ਬੰਦੇ ਦਾ ਬਣਾਇਆ ਹੋਇਆ ਨਹੀਂ ਆ। ਇਹ ਕਲਗੀਧਰ ਦੀ ਫੌਜ ਆ ਜਿਹੜੀ ਮਹਾਰਾਜ ਨੇ ਸਾਜੀ। ਔਰੰਗਜ਼ੇਬ ਬਾਦਸ਼ਾਹ ਨੇ ਕਿਹਾ ਨਾ ਵੀ ਕੋਈ ਚੱਕਰਵਰਤੀ ਨਹੀਂ ਫਿਰ ਸਕਦਾ, ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ, ਤੇ ਸਤਿਗੁਰਾਂ ਨੇ ਫਿਰ ਉਹ ਸਾਰੇ ਕੰਮ ਕੀਤੇ। ਉਹਨਾਂ ਕਿਹਾ ਸਾਡੀ ਫੌਜ ਚੱਕਰਵਰਤੀ ਵੀ ਰਹੂ, ਘੋੜੇ ਤੇ ਵੀ ਚੜੂ, ਗੁਰਬਾਣੀ ਵੀ ਪੜੂ, ਆਪਣਾ ਨਗਾਰੇ ਨਿਸ਼ਾਨ ਲੈ ਕੇ ਵੀ ਵਿਚਰਨਗੇ। ਨਗਾਰੇ ਤੇ ਨਿਸ਼ਾਨਾਂ ਦੀ ਤਾਬਿਆ ਹੇਠ ਖਾਲਸਾ ਪੰਥ ਵਿਚਰਦਾ।
ਤਾਂ ਜੋਤ ਜਦੋਂ ਸਾਡੇ ਤੇ ਚੜ੍ਹ ਕੇ ਆਉਣਗੇ, ਹੱਥ ਜੋੜਾਂਗੇ ਉਹਨਾਂ ਨੂੰ ਤੇ ਫਿਰ ਲੜ ਪਾਂਗੇ ਪੁਲਿਸ ਨਾਲ ਅਸੀਂ, ਸਾਡੇ ਕੋਈ ਵੰਗਾਂ ਪਾਈਆਂ ਨੇ।
ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਇੱਕ ਗੱਲ ਵੀਰ ਰਸ ਵਿੱਚ ਕਹਿੰਦੇ ਆ, ਸਾਡੇ 20ਵੀਂ ਸਦੀ ਦੇ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਦਸਮ ਗ੍ਰੰਥ ਸਾਹਿਬ ਜੀ ਦੀ ਸੰਥਿਆ ਕਰਾਉਂਦਿਆਂ ਸਿੰਘਾਂ ਨੂੰ ਇਹ ਬਚਨ ਨੋਟ ਕਰਾਇਆ, ਕਹਿੰਦੇ ਜੋ ਨਿੰਦਕ ਚੁਗਲ ਨੇ ਤੇ ਉਹਨਾਂ ਨੂੰ ਭਾਈ ਇਹ ਮਰਦ ਅਗੰਮੜੇ ਦੀ ਅਕਾਲੀ ਬਾਣੀ, ਜਿਸ ਦੀ ਇੱਕ ਇੱਕ ਪੰਕਤੀ ਚੋਂ ਘੋੜਿਆਂ ਦੀਆਂ ਫਿਣਕਣ ਦੀਆਂ ਆਵਾਜ਼ਾਂ, ਹਾਥੀਆਂ ਦੇ ਚੰਘਿਆੜਨ ਦੀਆਂ ਆਵਾਜ਼ਾਂ, ਢਾਲਾਂ ਤੇ ਤਲਵਾਰਾਂ ਚੋਂ ਨਿਕਲਦੇ ਚੰਗਿਆੜੇ ਤੇ ਚੱਲਦੇ ਹੋਏ ਤੀਰਾਂ ਦੀ ਛਪਾ ਛਪ, ਛਾਤੀਆਂ 'ਚ ਵੜਦੇ ਹੋਏ ਨੇਜਿਆਂ ਦੀ ਖਚਾ ਖਚ, ਐਸੀਆਂ ਜੰਗ ਯੁੱਧ ਦੀਆਂ ਜਿਹੜੀਆਂ ਆਵਾਜ਼ਾਂ ਨੇ, ਸਾਹਿਬ ਕਹਿੰਦੇ ਇਹਨਾਂ ਨੂੰ ਉਹ ਸੁਣ ਨਹੀਂ ਸਕਦੇ। ਜੈਕਾਰੇ ਜਾਵੇ ਦੁਸ਼ਟ ਦਮਨ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜ਼ੋਰ ਬੜਾ ਦੁਨੀਆ ਦਾ ਲੱਗਾ ਹੋਇਆ ਹੈ ਖਾਲਸੇ ਨੂੰ ਮਿਟਾਉਣ ਵਾਸਤੇ। ਜਿਹੜਾ ਕਲਗੀਧਰ ਪਾਤਸ਼ਾਹ ਦਾ ਸਾਜਿਆ ਹੋਇਆ ਖਾਲਸਾ ਹੈ, ਕਿਸੇ ਬੰਦੇ ਦੀ ਕੀ ਜ਼ਰੂਰਤ ਹੈ ਇਸ ਨੂੰ ਖਤਮ ਕਰ ਜਾਵੇ? ਕਿਸੇ ਦੀ ਕੋਈ ਜ਼ਰੂਰਤ ਨਹੀਂ, ਕਿਸੇ ਦੀ ਕੋਈ ਤਾਕਤ ਨਹੀਂ, ਕਿਸੇ ਵਿੱਚ ਕੋਈ ਸ਼ਕਤੀ ਨਹੀਂ ਖਾਲਸੇ ਨੂੰ ਖਤਮ ਕਰ ਜਾਏ। ਖਾਲਸਾ ਸਦਾ ਗੂੰਜਦਾ ਰਿਹਾ ਹੈ, ਗੂੰਜਦਾ ਪਿਆ ਹੈ, ਗੂੰਜਦਾ ਰਹੇਗਾ।
ਜ਼ਾਲਮ ਸੇ ਬੁੱਤ ਪ੍ਰਸਤ ਸੇ ਹਾਂ ਹਾਂ ਲੜੇਂਗੇ ਹਮ। ਮਹਾਰਾਜ ਕਹਿੰਦੇ ਇਕਬਾਲ ਕਰਦੇ ਆ, ਜਿਹੜਾ ਜ਼ੁਲਮ ਕਰੇਗਾ, ਜਿਹੜਾ ਬੁੱਤ ਪ੍ਰਸਤੀ ਕਰੇਗਾ, ਹਾਂ ਲੜਾਂਗੇ।
ਜੈਕਾਰੇ ਜਾਵੇ ਸਤਿਗੁਰੂ ਤੇਗ ਬਹਾਦਰ ਸਾਹਿਬ, ਗੁਰਦੇਵ ਮਾਤਾ ਗੁਜਰੀ ਸਾਹਿਬ, 96 ਕਰੋੜ ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਾਹਿਬ ਸਰੋਹੀ ਸਤਰਰ ਸਾਰੰਗਾਰ ਜਹ ਨਾਮ, ਸਦਾ ਹਮਾਰੇ ਚਿੱਤ ਵਸੋ, ਸਦਾ ਵਰ ਕਰੋ ਮਮ ਕਾਮ। ਦਸਵੇਂ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਾਸਤਰਾਂ ਨੂੰ ਪੀਰ ਜਾਣਿਆ। ਛੇਵੇਂ ਪਾਤਸ਼ਾਹ ਮਹਾਰਾਜ ਨੇ ਖਾਲਸੇ ਦੇ ਕਮਰ ਕਸੇ ਦੇ ਵਿੱਚ ਸ਼ਸਤਰ ਸਜਾਉਣ ਦੀ ਮਰਿਆਦਾ ਚਲਾਈ। ਸਰਬ ਲੋਹ ਜੀ ਕੀ ਸਰਨ ਪਰੇ ਜਾ ਕਾ ਹੋਤ ਉਧਾਰ, ਜਜੈ ਭਜੈ ਸ੍ਰੀ ਸਰਬ ਲੋਹ ਜੀ ਸੁਗਮ ਨਿਗਮ ਸੰਸਾਰ। ਹਾਂਜੀ, ਸਾਰੀ ਕਾਇਨਾਤ ਹੀ ਸਰਬਲੋਹ ਮਹਾਰਾਜ ਜੀ ਦੇ ਅਧੀਨ ਚੱਲ ਰਹੀ ਹੈ। ਸੂਈ ਤੋਂ ਲੈ ਕੇ ਜਹਾਜ਼ਾਂ ਤੱਕ, ਟੈਂਕਾਂ ਤੋਪਾਂ ਤੱਕ ਸਾਰਾ ਵਿਸ਼ਵ ਸ੍ਰੀ ਸਰਬਲੋਹ ਮਹਾਰਾਜ ਜੀ ਦੇ ਅਧੀਨ ਹੈ। ਉਸ ਦੇ ਵਿੱਚ ਸਭ ਤੋਂ ਵੱਡੀ ਸਰਬਲੋਹ ਮਹਾਰਾਜ ਜੀ ਦੀ ਸੰਪਤੀ ਸ਼ਸਤਰ ਹਨ। ਜਿਸ ਦੇਸ਼ ਕੋਲ ਸ਼ਸਤਰ ਦੀ ਬਹੁਤਤਾ ਹੋਵੇਗੀ, ਉਹੀ ਦੇਸ਼ ਦੁਨੀਆ ਤੇ ਰਾਜ ਕਰ ਸਕੇਗਾ।
ਜਿਹੜੀਆਂ ਕੌਮਾਂ ਮਰਨ ਤੋਂ ਡਰ ਜਾਣ, ਉਹ ਸਦਾ ਵਾਸਤੇ ਖਤਮ ਹੋ ਜਾਂਦੀਆਂ। ਜੋ ਕੌਮਾਂ ਸਦਾ ਮਰਨ ਵਾਸਤੇ ਤਿਆਰ ਰਹਿਣ, ਉਹਨਾਂ ਦਾ ਨਾਂ ਹਮੇਸ਼ਾ ਕਾਇਮ ਰਹਿੰਦਾ। ਇਹੋ ਲਿਖਿਆ ਹੋਇਆ।
ਸਿੰਘ ਸੂਰਮੇ ਗੁਲਾਮ ਨਹੀਂ ਰਹਿਣਗੇ, ਸਾਡਾ ਹਾਕਮਾਂ ਖਿਆਲ ਭੁੱਲ ਜਾਈਂ ਨਾ। ਸਿੰਘ ਸੂਰਮੇ ਗੁਲਾਮ ਨਹੀਂ ਰਹਿਣਗੇ, ਸਾਡਾ ਹਾਕਮਾਂ ਖਿਆਲ ਭੁੱਲ ਜਾਈਂ ਨਾ। ਅਸੀਂ ਮੌਤ ਨੂੰ ਗਲੇ ਦੇ ਨਾਲ ਲਾ ਲਿਆ, ਸਾਨੂੰ ਮੌਤ ਦੇ ਡਰਾਵੇ ਨਾ ਡਰਾਈ ਨਾ। ਸਿੰਘ ਸੂਰਮੇ ਗੁਲਾਮ ਨਹੀਂ ਰਹਿਣਗੇ, ਸਾਡਾ ਹਾਕਮਾਂ ਖਿਆਲ ਭੁੱਲ ਜਾਈਂ ਨਾ। ਸੂਰਮੇ ਗੁਲਾਮ ਨਹੀਂ ਰਹਿਣਗੇ, ਸਾਡਾ ਹਾਕਮਾਂ ਖਿਆਲ ਭੁੱਲ ਜਾਈਂ ਨਾ। ਸਿਰ ਮੱਥੇ ਦਾ ਸੀ ਉਦੋਂ ਜਿਹੜੇ ਲਾ ਗਏ, ਗੱਡੀ ਇੰਦਰਾ ਨੂੰ ਉਹੀ ਚੜਾ ਗਏ। ਸਿਰ ਮੱਥੇ ਦਾ ਸੀ ਉਦੋਂ ਜਿਹੜੇ ਲਾ ਗਏ, ਗੱਡੀ ਇੰਦਰਾ ਨੂੰ ਉਹੀ ਚੜਾ ਗਏ। ਗੱਡੀ ਵਹਿਦਿਆ ਚੜਾਇਆ ਜਾਨ ਵੀਰੋ ਨੂੰ ਸਿਟਾਇਆ, ਗੱਡੀ ਵਹਿਦਿਆ ਚੜਾਇਆ ਜਾਨ ਵੀਰੋ ਨੂੰ ਸਿਟਾਇਆ। ਪਾਣੀ ਜਿੰਦਾ ਸੁਸਾ ਸਾਰੇ ਅੱਜ ਜਾਣਗੇ, ਫਾਂਸੀ ਦੇ ਕੇ ਤੂੰ ਭੁਲੇਖਾ ਕਿਤੇ ਖਾਈ ਨਾ। ਸਿੰਘ ਸੂਰਮੇ ਗੁਲਾਮ ਨਹੀਂ ਰਹਿਣਗੇ, ਸਾਡਾ ਹਾਕਮਾਂ ਖਿਆਲ ਭੁੱਲ ਜਾਈ ਨਾ। ਸਿੰਘ ਸੂਰਮੇ ਗੁਲਾਮ ਨਹੀਂ ਰਹਿਣਗੇ, ਸਾਡਾ ਹਾਕਮਾਂ ਖਿਆਲ ਭੁੱਲ ਜਾਈ ਨਾ।
ਕਬਿਤ ਤੁਅ ਪ੍ਰਸਾਦ। ਛਤਰਧਾਰੀ ਛਤਰੀ ਪਤ ਸ਼ੈਲ ਰੂਪ ਛਿਤਨਾਥ ਛਾਉਣੀ ਕਾਰ ਛਾਇਆ ਵਰ ਛਤਰੀ ਪਤ ਗਾਈਐ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਧ ਸੰਗਤ ਜੀ ਲੋਕਲ ਟੀਮ। ਉਹ ਟੀਮ ਆ ਇੱਕ ਮਹੀਨੇ ਤੋਂ ਜਿਨ੍ਹਾਂ ਨੇ ਸੰਗਤ ਦੀ ਸੇਵਾ ਕਰਨ ਵਾਸਤੇ ਤਿਆਰੀ ਕੀਤੀ ਕਿ ਰਿਵਰਸਾਈਡ ਹੋਲਾ ਮਹੱਲਾ ਹੋਣਾ। ਸੋ ਇਹ ਰਿਵਰਸਾਈਡ ਦੀ ਮਿਸਲ ਰਿਵਰਸਾਈਡ ਦੀ ਟੀਮ ਸੀ ਤੇ ਪਰਫਾਰਮੈਂਸ ਤੁਸੀਂ ਵੇਖੀ ਆ। ਤੇ ਪਹਿਲਾ ਬਾਬਾ ਸੁੱਖਾ ਸਿੰਘ ਜੀ ਖੁਸ਼ ਹੋ ਕੇ ਅਮਨਦੀਪ ਸਿੰਘ ਦੇ ਪੈਂਤੜੇ ਤੇ ਉਹਨਾਂ ਨੇ 20 ਜਮੜੇ ਜਿਹੜੇ ਆ ਉਹ ਅਮਨਦੀਪ ਸਿੰਘ ਲੈ ਜਾ ਕੇ ਸਟੇਜ ਤੋਂ। ਸੋ ਬਾਬਾ ਸੁੱਖਾ ਸਿੰਘ ਜੀ ਨੇ ਤੈਨੂੰ 20 ਦਮੜੇ ਜਿਹੜੇ ਆ, ਸੋ ਉਹ ਤੇਰੇ ਪੈਂਤੜੇ ਦੀਆਂ ਜਿਹੜੀਆਂ ਛਾਲਾਂ ਕਦੀ ਇੱਧਰ ਕਦੀ ਦੂਜੇ ਪਾਸੇ, ਬੜੀ ਕਿਰਪਾ ਚੜ੍ਹਦੀ ਕਲਾ ਨਾਲ ਬਾਬਾ ਸੁੱਖਾ ਸਿੰਘ ਜੀ ਹੁਣੀ ਬਹੁਤ ਖੁਸ਼ ਹੋਏ ਅੱਜ। ਸੋ ਮਹਾਰਾਜ ਕਿਰਪਾ ਕਰੇ। ਸੋ ਖਾਲਸਾ ਦੀ ਸੋ ਉਸਤਾਦ ਭਾਈ ਸਤਿੰਦਰਵੀਰ ਸਿੰਘ।